ਭਾਈ, ਸਮੇਂ ਮਾੜੇ ਦਾ ਕੋਈ ਪਤਾ ਨਹੀਂ ਲੱਗਦਾ ਯਾਰ, ਕਿਹਦੇ ਤੇ ਸਮਾਂ ਮਾੜਾ ਅਜੇ। ਕੋਈ ਇਸ ਤਰ੍ਹਾਂ ਨਹੀਂ ਸੋਚਦਾ ਕਿ ਯਾਰ ਕੋਈ ਇਹ ਘਟਨਾ ਨੂੰ ਅੰਜਾਮ ਦੇ ਦੇ। ਹਾਂ, ਗਲਤੀ ਜ਼ਰੂਰ ਹੈਗੀ ਹੈ, ਆਪਾਂ ਇਸ ਚੀਜ਼ ਤੋਂ ਡਿਨਾਈ ਨਹੀਂ ਕਰਦੇ ਹੈਗੇ।
ਅਸੀਂ ਜਿਹੜੀਆਂ ਜਾਨਾਂ ਗਈਆਂ ਨੇ, ਅਸੀਂ ਉਹਨਾਂ ਨਾਲ ਪੂਰੀ ਹਮਦਰਦੀ ਹੈ, ਕਿਉਂਕਿ ਉਹ ਭਾਵੇਂ ਕਿਸੇ ਵੀ ਕਮਿਊਨਿਟੀ ਦੇ ਸੀ, ਇਹ ਨਹੀਂ ਹੋਣਾ ਚਾਹੀਦਾ ਸੀ, ਪਰ ਉਹਨਾਂ ਦਾ ਇਸ ਤਰੀਕੇ ਨਾਲ ਦੁਨੀਆ ਤੋਂ ਚਲੇ ਜਾਣਾ ਬਹੁਤ ਮੰਦਭਾਗਾ ਆ, ਕਿਉਂਕਿ ਉਹ ਵੀ ਕਿਸੇ ਦਾ ਪਰਿਵਾਰ ਉਜੜਿਆ, ਕਿਸੇ ਦੇ ਬੱਚੇ ਹੋਣਗੇ, ਕਿਸੇ ਦੇ ਮਾਪਿਓ ਹੋਣਗੇ, ਕਿਸੇ ਦੇ ਭੈਣ ਭਰਾ ਹੋਣਗੇ, ਸੋ ਉਹਨਾਂ ਦਾ ਵੀ ਘਰ ਉਜੜਿਆ, ਉਹਨਾਂ ਦੇ ਨਾਲ ਵੀ ਸਾਡੀ ਪੂਰੀ ਹਮਦਰਦੀ ਹੈ।
ਸ਼ੁਕਰੀਆ ਚੁਗਾਵਾਂ ਸਾਹਿਬ, ਤੁਸੀਂ ਇਹ ਵਿਚਾਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਔਰ ਆਸ ਤੇ ਉਮੀਦ ਕਰਦੇ ਹਾਂ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਬੈਠ ਕੇ ਸਾਡੇ ਵਿਦਵਾਨ ਜਿਹੜੇ ਗਾਲੀ ਗਲੋਚ ਕਰ ਰਹੇ ਨੇ ਇਸ ਘਟਨਾ ਦੇ ਉੱਪਰ, ਤੇ ਉਹ ਜ਼ਰੂਰ ਇਸ ਤੋਂ ਸਬਕ ਲੈਣਗੇ। ਗਾਲੀ ਗਲੋਚ ਦੀ ਬਜਾਏ ਸਾਨੂੰ ਇਸ ਘਟਨਾ ਤੋਂ ਸਿੱਖਣ ਦੀ ਲੋੜ ਹੈਗੀ ਹੈ ਔਰ ਰਲ ਮਿਲ ਕੇ ਆਪਾਂ ਜਿਹੜਾ ਹੈ ਰੂਲ ਫੋਲੋ ਕਰਕੇ ਇਸ ਕੰਟਰੀ ਦੇ ਵਿੱਚ, ਚਾਹੇ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਵਸਦੇ ਹੋ, ਉਹਦੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਕੇ ਹੀ, ਕਿਉਂਕਿ ਸਾਡੇ ਪਰਿਵਾਰ ਜੁੜੇ ਹੋਏ ਨੇ, ਤੁਹਾਡੇ ਵੱਲ ਦੇਖਦੇ ਹੋਏ ਨੇ, ਜਿਹੜੇ PUNJAB ਦੇ ਵਿੱਚ ਜਿਹੜੇ ਤੁਹਾਡੇ ਪਰਿਵਾਰ ਬੈਠੇ ਹੋਏ ਨੇ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ, ਅਸੀਂ ਸਮਝ ਸਕਦੇ ਹਾਂ, ਪਰ ਸਿੱਖ ਕੇ ਰੂਲ ਫੋਲੋ ਕਰਕੇ ਹੀ ਆਪਣੇ ਬਿਜ਼ਨਸ ਜਿਹੜਾ ਅੱਗੇ ਦੇ ਅੱਗੇ ਗਰੋ ਕਰੀਏ। ਔਰ ਖਾਸ ਕਰਕੇ ਜਿਹੜੀ ਕਮਿਊਨਿਟੀ ਹੈ, ਜਿੱਥੇ ਵੀ ਕਮਿਊਨਿਟੀ ਦਾ ਮਸਲਾ ਆਉਂਦਾ ਹੈ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਕਮਿਊਨਿਟੀ ਦੇ ਨਾਂ ਤੇ ਆਪਾਂ ਦੇਖਿਆ ਕਿ ਜਦੋਂ ਨੌਂ ਗਿਆਰਾਂ ਹਮਲਾ ਹੋਇਆ ਤਾਂ ਕੀ ਕੁਛ ਝੱਲਣਾ ਪਿਆ ਸੀਗਾ ਸਾਡੀ ਕਮਿਊਨਿਟੀ ਨੂੰ ਵੀ। ਇਸ ਕਰਕੇ ਕਮਿਊਨਿਟੀ ਦੇ ਲਈ ਜਦੋਂ ਕੋਈ ਇਸ ਤਰ੍ਹਾਂ ਦਾ ਮਸਲਾ ਖੜਾ ਹੁੰਦਾ, ਫਿਰ ਗਾਲੀ ਗਲੋਚ ਨਾਲ ਨਹੀਂ, ਬਹੁਤ ਸਹਿਜਤਾ ਦੇ ਨਾਲ ਇਸ ਨੂੰ ਕਿਤੇ ਨਾ ਕਿਤੇ ਸੁਹਿਰਦਤਾ ਦੇ ਨਾਲ ਜਿਹੜੀ ਆ ਹੱਲ ਕਰਨ ਦੀ ਲੋੜ ਹੁੰਦੀ ਹੈ।